ਕਹੀਏ ਜੀ, ਜੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਪਿਆ, ਹੋਰ ਕੋਈ ਕਰ ਹੀ ਨਹੀਂ ਸਕਦਾ। ਸਾਡੇ ਲਈ ਸਭ ਤੋਂ ਵੱਡਾ ਸਤਿਗੁਰ ਨਾਨਕ, ਪਰ ਅਸੀਂ ਕਿਸੇ ਨੂੰ ਨੀਵਾਂ ਨਹੀਂ ਵਿਖਾ ਸਕਦੇ, ਇਹ ਯਾਦ ਰੱਖਿਓ। ਕਿਉਂ? ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪਹਿਲਾਂ ਢਾਈ ਸੌ ਸਾਲ ਪਹਿਲਾਂ ਬਾਣੀ ਉਚਾਰਨ ਹੋਈ ਹੈ ਭਗਤ ਜੈਦੇਵ ਬਾਬਾ ਫਰੀਦ ਸਾਹਿਬ ਦੀ, ਗਿਆਰਾਂ ਸੌ ਸੱਤਰ ਈਸਵੀ ਵਿੱਚ। ਬਾਬਾ ਫਰੀਦ ਸਾਹਿਬ, ਭਗਤ ਜੈਦੇਵ, ਬਾਬਾ ਰਵਿਦਾਸ ਜੀ, ਬਾਬਾ ਕਬੀਰ ਸਾਹਿਬ ਉਸ ਵਕਤ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪਹਿਲਾਂ ਬਾਣੀ ਦੀ ਆਰੰਭਤਾ ਕਰਦੇ। ਇਸ ਘਰ ਵਿੱਚ ਐ ਨਹੀਂ ਹੈ ਕਿ ਦੂਜੇ ਨੂੰ। ਆਪ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹ ਗੱਲ ਕਹੀ, ਮੈਂ ਨਹੀਂ ਕਹਿੰਦਾ ਕਿ ਸੱਚ ਮੇਰੇ ਤੋਂ ਸ਼ੁਰੂ ਹੋਇਆ ਹੈ। ਪਾਤਸ਼ਾਹ ਖੁਦ ਕਹਿੰਦੇ ਨੇ ਆਦ ਸੱਚ, ਮੇਰੇ ਤੋਂ ਨਹੀਂ, ਪਹਿਲਾਂ ਵੀ ਸੱਚ ਹੈ ਭਾਈ। ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਸਾਡੇ ਤੋਂ ਬਾਅਦ ਵੀ ਨਾਨਕ ਹੋਸੀ ਵੀ ਸੱਚ।